ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਉਲਟ ਸਥਿਤੀਆਂ ਵਿੱਚ ਪਰਮੇਸ਼ਰ ਦਾ ਧੰਨਵਾਦ ਕਰੋ। ਮਰਕੁਸ ਅਧਿਆਇ ਇੱਕ ਉਹਦੀ ਬਾਰਾਂ ਤੇ ਤੇਰਾਂ ਐਤ। ਆਤਮਾ ਝੱਟ ਉਹਨੂੰ ਉਜਾੜ ਵਿੱਚ ਲੈ ਗਿਆ ਅਰ ਉਜਾੜ ਵਿੱਚ ਚਾਲੀਆਂ ਦਿਨਾਂ ਤੀਕਰ ਸ਼ੈਤਾਨ ਉਹਨੂੰ ਪਰਤਾਉਂਦਾ ਰਿਹਾ ਅਤੇ ਉਹ ਜੰਗਲੀ ਜਾਨਵਰਾਂ ਨਾਲ ਰਹਿੰਦਾ ਸੀ ਅਤੇ ਦੂਤ ਉਹਦੀ ਟਹਿਲ ਕਰਦੇ ਸਨ। ਮੇਰੇ ਪਿਆਰਿਓ, ਬਾਈਬਲ ਕਹਿੰਦੀ ਹੈ ਕਿ ਜਦੋਂ ਪ੍ਰਭੂ ਯਿਸੂ ਮਸੀਹ ਨੇ ਬਪਤਿਸਮਾ ਲਿਆ ਤਾਂ ਆਤਮਾ ਨੇ ਉਸ ਨੂੰ ਜੰਗਲ ਵਿੱਚ ਭੇਜ ਦਿੱਤਾ ਤਾਂ ਕਿ ਸ਼ੈਤਾਨ ਤੋਂ ਉਸ ਦੀ ਪ੍ਰੀਖਿਆ ਹੋਵੇ। ਪਰ ਜਦੋਂ ਅਸੀਂ ਇਸ ਵਚਨ ਨੂੰ ਯੂਨਾਨੀ ਵਿੱਚ ਪੜ੍ਹਦੇ ਹਾਂ ਤਾਂ ਉਸ ਵਿੱਚ ਲਿਖਿਆ ਹੈ ਕਿ ਆਤਮਾ ਨੇ ਜ਼ੋਰ ਦਿੱਤਾ ਕਿ ਉਹ ਜੰਗਲ ਵਿੱਚ ਜਾਏ ਅਤੇ ਉਸ ਦੀ ਪ੍ਰੀਖਿਆ ਹੋਵੇ। ਸੋਚੋ, ਪ੍ਰਭੂ ਯਿਸੂ ਮਸੀਹ ਉਸ ਸਮੇਂ ਬੁਰੇ ਅਨੁਭਵਾਂ ਤੋਂ, ਉਲਟ ਸਥਿਤੀਆਂ ਤੋਂ ਗੁਜ਼ਰਨਾ ਸੀ, ਕਿਉਂਕਿ ਪਵਿੱਤਰ ਆਤਮਾ ਇਹ ਚਾਹੁੰਦਾ ਸੀ। ਤੁਸੀਂ ਸਪੀਡ ਬ੍ਰੇਕਰ ਦੇਖੇ ਹੋਣਗੇ, ਕਿਸੇ ਸਕੂਲ ਦੇ ਕੋਲ ਜਾਂ ਘਰ ਦੇ ਕੋਲ ਰਸਤਾ ਜਾ ਰਿਹਾ ਹੁੰਦਾ ਹੈ ਤਾਂ ਉੱਥੇ ਸਪੀਡ ਬ੍ਰੇਕਰ ਬਣਾ ਦਿੱਤੇ ਜਾਂਦੇ ਹਨ ਤਾਂ ਕਿ ਗੱਡੀ ਵਾਲਾ ਤੇਜ਼ ਗਤੀ ਨਾਲ ਨਾ ਚਲਾ ਸਕੇ ਅਤੇ ਕੋਈ ਹਾਦਸਾ ਨਾ ਹੋ ਜਾਵੇ। ਇਸੇ ਤਰ੍ਹਾਂ ਆਤਮਿਕ ਜੀਵਨ ਵਿੱਚ ਵੀ ਸਪੀਡ ਬ੍ਰੇਕਰ ਆਉਂਦੇ ਹਨ ਤਾਂ ਕਿ ਪਰਮੇਸ਼ਰ ਤੁਹਾਨੂੰ ਹਾਦਸੇ ਤੋਂ ਬਚਾ ਸਕੇ। ਇਸ ਲਈ ਤੁਸੀਂ ਆਪਣੇ ਜੀਵਨ ਦੇ ਉਲਟ ਸਥਿਤੀਆਂ ਦੇ ਸਮੇਂ ਵਿੱਚ ਨਿਰਾਸ਼ ਨਹੀਂ ਹੋਣਾ, ਹਤਾਸ਼ ਨਹੀਂ ਹੋਣਾ ਹੈ, ਕਿਉਂਕਿ ਪਰਮੇਸ਼ਰ ਤੁਹਾਨੂੰ ਕਿਸੇ ਬੁਰੇ ਹਾਦਸੇ ਤੋਂ ਬਚਾ ਕੇ ਤੁਹਾਨੂੰ ਸੁਰੱਖਿਅਤ ਰੱਖਣਾ ਚਾਹੁੰਦਾ ਹੈ। ਸੋਚੋ, ਪ੍ਰੇਰਿਤ ਪੌਲੁਸ ਬਹੁਤ ਜ਼ਿਆਦਾ ਵਿਅਸਤ ਸੀ ਕਲੀਸਿਆਵਾਂ ਸਥਾਪਿਤ ਕਰਨ ਵਿੱਚ, ਪਰਮੇਸ਼ਰ ਦਾ ਵਚਨ ਘਰ ਘਰ ਜਾ ਕੇ ਸਿਖਾਉਣ ਵਿੱਚ, ਅਤੇ ਉਹ ਸਭ ਤੋਂ ਵੱਧ ਗੈਰ ਭਾਸ਼ਾ ਵਿੱਚ ਗੱਲਾਂ ਕਰਦਾ ਸੀ, ਤਾਂ ਉਹ ਕਿਸ ਤਰ੍ਹਾਂ ਇੰਨੀਆਂ ਪੱਤਰੀਆਂ ਲਿਖ ਪਾਉਂਦਾ ਜੇਕਰ ਪਰਮੇਸ਼ਰ ਉਸ ਨੂੰ ਜੇਲ੍ਹ ਵਿੱਚ ਲੈ ਕੇ ਨਾ ਜਾਂਦਾ? ਬਾਈਬਲ ਦੇ ਅਨੁਸਾਰ ਪੌਲੁਸ ਨੇ ਆਪਣੀ ਜ਼ਿਆਦਾਤਰ ਪੱਤਰੀਆਂ ਨੂੰ ਜੇਲ੍ਹ ਵਿੱਚ ਲਿਖਿਆ ਸੀ ਅਤੇ ਰੋਮੀ ਘਰਾਣੇ ਦੀ ਪੂਰੀ ਪਲਟਨ ਨੇ, ਕਈ ਲੋਕਾਂ ਨੇ ਪਰਮੇਸ਼ਰ ਦੇ ਵਚਨ ਨੂੰ ਪੌਲੁਸ ਦੇ ਦੁਆਰਾ ਜੇਲ੍ਹ ਵਿੱਚ ਸੁਣ ਕੇ ਮੰਨ ਲਿਆ ਅਤੇ ਪਰਮੇਸ਼ਰ ਨੂੰ ਗ੍ਰਹਿਣ ਕੀਤਾ। ਪੌਲੁਸ ਦਾ ਜੇਲ੍ਹ ਵਿੱਚ ਜਾਣਾ ਉਸ ਦੇ ਜੀਵਨ ਵਿੱਚ ਇੱਕ ਸਪੀਡ ਬ੍ਰੇਕਰ ਸੀ। ਜੇਕਰ ਉਹ ਆਤਮਿਕ ਨਾ ਹੁੰਦਾ ਤਾਂ ਪਰਮੇਸ਼ਰ ਨੂੰ ਬੋਲਦਾ ਕਿ ਤੈਨੂੰ ਕੀ ਫਾਇਦਾ ਹੋਵੇਗਾ ਜੇ ਤੁਸੀਂ ਮੈਨੂੰ ਜੇਲ੍ਹ ਵਿੱਚ ਪਾਓਗੇ, ਤੁਹਾਨੂੰ ਕੋਈ ਫਾਇਦਾ ਨਹੀਂ ਮਿਲੇਗਾ, ਪਰ ਜੇਕਰ ਤੁਸੀਂ ਮੈਨੂੰ ਬਾਹਰ ਰੱਖ ਸਕਦੇ ਹੋ ਤਾਂ ਜ਼ਿਆਦਾ ਫਾਇਦਾ ਹੋਵੇਗਾ। ਮੇਰੇ ਪਿਆਰਿਓ, ਇਹ ਮਾਇਨੇ ਕਰਦਾ ਹੈ ਕਿ ਜਦੋਂ ਤੁਹਾਡੇ ਜੀਵਨ ਵਿੱਚ ਸਪੀਡ ਬ੍ਰੇਕਰ ਆਏ ਤਾਂ ਤੁਸੀਂ ਕੀ ਬੋਲਦੇ ਹੋ, ਕੀ ਸੋਚਦੇ ਹੈ ਅਤੇ ਤੁਹਾਡੇ ਦਿਲ ਵਿੱਚ ਹੁਣ ਕੀ ਆਉਂਦਾ ਹੈ, ਕਿਉਂਕਿ ਸਪੀਡ ਬ੍ਰੇਕਰ ਆਉਣ ਤੋਂ ਬਾਅਦ ਤੁਹਾਡੀ ਸਪੀਡ ਕਿੰਨੀ ਤੇਜ਼ ਹੋਵੇਗੀ ਜਾਂ ਕਿੰਨੀ ਧੀਮੀ ਹੋਵੇਗੀ।
ਅੱਜ ਦੁੱਖ ਦੀ ਗੱਲ ਇਹ ਹੈ ਕਿ ਜਦੋਂ ਲੋਕਾਂ ਦੀ ਜ਼ਿੰਦਗੀ ਵਿੱਚ ਸਪੀਡ ਬ੍ਰੇਕਰ ਆਉਂਦਾ ਹੈ ਤਾਂ ਉਹਨਾਂ ਦੀ ਸਪੀਡ ਧੀਮੀ ਹੋ ਜਾਂਦੀ ਹੈ, ਕਿਉਂਕਿ ਉਹ ਪਰਮੇਸ਼ਰ ਤੋਂ ਸਵਾਲ ਕਰਨਾ ਸ਼ੁਰੂ ਕਰ ਦਿੰਦੇ ਹਨ ਕਿ ਮੇਰੀ ਜ਼ਿੰਦਗੀ ਵਿੱਚ ਇਹ ਕਿਉਂ ਹੋ ਰਿਹਾ ਹੈ। ਪਰ ਉਸ ਸਮੇਂ ਉਹਨਾਂ ਨੂੰ ਪਰਮੇਸ਼ਰ ਦੀ ਮਹਿਮਾ ਕਰਨੀ ਚਾਹੀਦੀ ਹੈ। ਇਸ ਲਈ ਯਾਦ ਰੱਖੋ ਕਿ ਜਦੋਂ ਤੁਹਾਡੇ ਜੀਵਨ ਵਿੱਚ ਸਪੀਡ ਬ੍ਰੇਕਰ ਆਏ ਤਾਂ ਤੁਸੀਂ ਪਰਮੇਸ਼ਰ ਦਾ ਧੰਨਵਾਦ ਕਰੋ, ਕਿਉਂਕਿ ਪਰਮੇਸ਼ਰ ਥੋੜ੍ਹੀ ਦੇਰ ਲਈ ਤੁਹਾਡੀ ਸਪੀਡ ਘੱਟ ਕਰਦਾ ਹੈ ਤਾਂ ਕਿ ਉਹ ਤੁਹਾਨੂੰ ਬਚਾ ਸਕੇ ਅਤੇ ਉਹ ਸਹੀ ਸਮੇਂ ਤੇ ਤੁਹਾਨੂੰ ਤੁਹਾਡੀ ਮੰਜ਼ਿਲ ਤੇ ਪਹੁੰਚਾ ਸਕੇ। ਆਮੇਨ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਰ, ਇਸ ਵਚਨ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਇਹ ਪ੍ਰਾਰਥਨਾ ਕਰਦਾ ਹਾਂ ਕਿ ਤੁਹਾਡਾ ਅਨੁਗ੍ਰਹਿ ਮੇਰੇ ਜੀਵਨ ਉੱਤੇ ਹੋਵੇ ਤਾਂ ਕਿ ਮੈਂ ਹਰ ਹਾਲਾਤ ਵਿੱਚ ਤੁਹਾਡਾ ਧੰਨਵਾਦ ਕਰ ਸਕਾਂ ਅਤੇ ਤੁਹਾਡੀ ਮਹਿਮਾ ਦੇ ਲਈ ਸਥਿਰ ਰਹਿ ਸਕਾਂ। ਤੁਸੀਂ ਮੇਰੇ ਉੱਤੇ ਅਨੁਗ੍ਰਹਿ ਕਰੋ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।